ਹਾਂ, ਆਉਣਾ ਯਾਰ, ਬਸ ਘਰੇ ਆ ਜਾ। ਓਏ ਆ ਕੀ ਹੋਇਆ? ਮੈਨੂੰ ਜਿੱਤੋ ਸਕੂਟਰੀ ਦਾ ਡਰਾ ਰਤਨ ਵਾਲੀ ਦੁਕਾਨ ਤੇ। ਕਿਵੇਂ ਇਹਨਾਂ ਨੇ ਡਰਾ ਡਰੂ ਲਾ ਰੱਖਿਆ? ਕਰਦੇ ਆ ਗੱਲ ਇਹਨਾਂ ਨਾਲ। ਪਤਾ ਨਹੀਂ, ਮੈਂ ਤਾਂ ਲੰਘਿਆ ਜਾਂਦਾ ਸੀ। ਖੜ ਜਾ, ਖੜ ਜਾ। ਹਾਂਜੀ ਬਾਈ, ਕੀ ਹਾਲ ਹੈ?
ਵਧੀਆ ਬਾਈ ਜੀ, ਵਧੀਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿਵੇਂ ਸਕੂਟਰੀ ਦਾ ਡਰਾ ਡਰੂ ਜਿੱਤਣ ਦਾ ਕਿਵੇਂ ਫ੍ਰੀ ਚ ਦਿੰਦੇ ਹੋ?
ਹਾਂਜੀ, ਬਿਲਕੁਲ ਫ੍ਰੀ ਆਫ ਕਾਸਟ ਹੈ ਜੀ ਇਹ।
ਮੈਨੂੰ ਵੀ ਮਿਲ ਸਕਦੀ ਹੈ?
ਬਿਲਕੁਲ, ਕੋਈ ਵੀ ਜਿੱਤ ਸਕਦਾ ਇਹਨੂੰ। ਆਪਾਂ 3 ਨਵੰਬਰ ਨੂੰ ਡਰਾ ਕੱਢਣਾ ਵੀਰੇ।
ਅੱਛਾ, 3 ਨਵੰਬਰ ਨੂੰ। ਕਿਵੇਂ ਸਮਝਾਉਂਗੇ ਮਾੜਾ ਖੁੱਲ ਕੇ, ਕੀ ਕਰਨਾ ਪਊ ਜੇ ਮੈਂ ਲੈਣੀ ਹੋਵੇ?
ਇਹਦੇ ਲਈ ਤੁਹਾਨੂੰ ਸਾਡੇ ਤੋਂ ਪਰਚੇਸਿੰਗ ਕਰਨੀ ਪੈਣੀ ਹੈ ਜੀ। ਕੋਈ ਮਰਜ਼ੀ ਸਾਡੇ ਤੋਂ ਇਲੈਕਟ੍ਰੀਕਲ ਸਮਾਨ, fridge, AC, cooler, washing machine ਤੁਸੀਂ ਖਰੀਦ ਸਕਦੇ ਹੋ। ਉਹਦੇ ਲਈ ਆਪਾਂ ਇੱਕ ਕੂਪਨ ਫ੍ਰੀ ਦੇਵਾਂਗੇ। ਆ ਜਾਓ ਅੰਦਰ, ਤੁਹਾਨੂੰ ਮੈਂ ਸਮਝਾ ਦਿੰਦਾ ਵੀਰੇ।
ਆ ਜਾਓ ਫਿਰ ਤਾਂ, ਮੈਂ ਵੀ ਲੈ ਜਾਊਂਗਾ ਯਾਰ ਕੋਈ ਸਮਾਨ।
ਆਪਣੇ ਕੋਲੇ washing machine, fridge, LED, all electronic ਤੇ ਆਪਾਂ ਮੋਬਾਈਲ ਦੇ ਵਿੱਚ ਡੀਲ ਕਰਦੇ ਹਾਂ ਵੀਰੇ।
ਅੱਛਾ ਜੀ।
ਤੁਹਾਨੂੰ ਘਰ ਦੀ ਲੋੜੀ ਦਾ ਕੋਈ ਵੀ ਸਮਾਨ ਦੀ ਲੋੜ ਹੈ, ਜਿਵੇਂ ਫਰਿੱਜ ਹੈ, ਵਾਸ਼ਿੰਗ ਮਸ਼ੀਨ ਹੈ, ਔਰ ਪਲੱਸ ਇਹ ਆਪਣੇ ਕੋਲ ਇੱਕ ਫੈਸਿਲਿਟੀ ਹੈ ਫਾਈਨਾਂਸ ਦੀ। ਕੋਈ ਵੀ ਵੀਰ 1000 1500 ਰੁਪਏ ਲੈ ਕੇ ਸਮਾਨ ਲੈ ਜਾ ਸਕਦਾ ਆਪਣੇ ਤੋਂ।
ਨਹੀਂ, ਮੰਨ ਲਓ ਵੀ ਜੇ ਹੁਣ LG ਦੀ ਫਰਿੱਜ ਹੈ, ਇਹ ਮੈਂ 1000 ਰੁਪਏ ਭਰ ਕੇ ਲੈ ਕੇ ਜਾਣਾ ਵੀ ਕਿਸ਼ਤ ਫਿਰ ਬਾਹਲੀ ਵੱਡੀ ਬਣ ਜੂ ਯਾਰ।
ਨਹੀਂ ਵੀਰੇ ਨਹੀਂ, 32 ਰੁਪਏ ਫਰਿੱਜ ਦੀ ਕਿਸ਼ਤ ਬਣ ਜੂਗੀ, 30 ਰੁਪਏ ਵਾਸ਼ਿੰਗ ਮਸ਼ੀਨ ਦੀ ਕਿਸ਼ਤ ਬਣ ਜੂਗੀ, 35 ਰੁਪਏ LED ਦੀ ਕਿਸ਼ਤ ਬਣ ਜੂਗੀ ਰੋਜ਼ਾਨਾ ਦੀ।
ਬਸ?
ਹਾਂਜੀ।
ਫਿਰ ਤਾਂ ਮਹੀਨੇ ਦਾ 900 ਰੁਪਏ ਹੀ ਹੋਇਆ।
ਬਿਲਕੁਲ ਬਿਲਕੁਲ।
ਵਧੀਆ ਗੱਲ ਹੈ, ਫਿਰ ਤਾਂ ਮੈਂ ਆਪਦਾ ਕਮਾਈ ਚੋਂ ਕੱਢ ਕੇ ਲੈ ਕੇ ਜਾ ਸਕਦਾ ਫਿਰ ਤਾਂ। ਇਹ ਫਿਰ ਓਰੀਜਨਲ ਹੈ ਕਿ ਵੈਸੇ ਹੀ ਹੈ ਕੋਈ?
ਇਹ ਬ੍ਰਾਂਡ ਦਾ ਫਰਿੱਜ ਹੈ ਵੀਰੇ, GST paid, ਆਪਾਂ ਤੁਹਾਨੂੰ ਬਿੱਲ ਦੇਵਾਂਗੇ।
ਅੱਛਾ ਜੀ, ਇਹਦੀ ਗਾਰੰਟੀ ਗਰੰਟੀ?
10 ਸਾਲ ਦੀ ਗਾਰੰਟੀ ਹੋਊਗੀ ਕੰਪਰੈਸ਼ਰ ਦੀ, ਫਰਿੱਜ ਦੀ 1 ਸਾਲ ਦੀ ਫੁੱਲ ਗਾਰੰਟੀ ਹੋਊਗੀ ਜੀ। ਪੱਕਾ ਬਿੱਲ, ਕਿਤੋਂ ਦਾ ਮਰਜ਼ੀ ਕੋਈ ਮੇਰਾ ਵੀਰ ਆ ਕੇ ਸਮਾਨ ਲੈ ਜਾ
ਫਰਿੱਜ ਤੋਂ ਬਿਨਾਂ ਜੇ ਕਿਸੇ ਨੇ ਕੁਝ ਹੋਰ ਵੀ ਲੈਣਾ ਹੋਵੇ, ਕਿਹੜੇ ਕਿਹੜੇ ਸਮਾਨ ਤੇ ਆਪਾਂ ਨੂੰ ਸਕੂਟਰੀ ਜਿੱਤ ਸਕਦਾ ਵੀਰੇ?
ਵੀਰੇ, ਕੋਈ ਮਰਜ਼ੀ ਪ੍ਰੋਡਕਟ ਖਰੀਦੋ ਸਾਡੇ ਤੋਂ, ਉਹਦੀ ਵੈਲਿਊ ਦੀ ਕੀਮਤ ਹੈ ਜਿਹੜੀ ਘੱਟੋ ਘੱਟ 10,000 ਰੁਪਇਆ ਹੋਣੀ ਚਾਹੀਦੀ ਹੈ।
ਵੀ ਮਤਲਬ 10,000 ਰੁਪਏ ਦੇ ਉੱਪਰ।
ਚਾਹੇ ਤੁਸੀਂ 10,000 ਦੇ ਵਿੱਚ ਇੱਕ ਪ੍ਰੋਡਕਟ ਖਰੀਦੋ, ਚਾਹੇ ਤੁਸੀਂ ਸਾਡੇ ਤੋਂ ਕੰਬੋ ਬਣਾ ਕੇ ਖਰੀਦੋ।
ਸਮਝ ਗਏ।
ਅਮਾਉਂਟ ਦੀ ਵੈਲਿਊ ਘੱਟੋ ਘੱਟ 10,000 ਹੋਣੀ ਚਾਹੀਦੀ ਹੈ। ਉਹਦੇ ਨਾਲ ਆਪਾਂ ਇੱਕ ਡਰਾ ਸਿਸਟਮ ਹੈ, ਆ ਕੂਪਨ ਦੇਵਾਂਗੇ।
ਦਿਖਾਇਓ। ਸੇਲ ਪ੍ਰਮੋਸ਼ਨ ਡਰਾ, ਅੱਛਾ।
ਇਹ ਕੋਈ ਇਹ ਨਹੀਂ ਹੈ ਵੀ ਆਪਾਂ ਇਹਦੇ ਉੱਤੇ, ਸਮਾਨ ਦੇ ਉੱਤੇ ਇਹਦੀ ਕੋਈ ਵੈਲਿਊ ਵਧਾ ਕੇ ਲਾਈ ਹੋਈ ਹੈ। ਕੋਈ ਵੀ ਮੇਰਾ ਵੀਰ ਜਿਹੜਾ ਸਾਡੇ ਤੋਂ ਸਮਾਨ ਖਰੀਦਣਾ ਚਾਹੁੰਦਾ ਹੈ, ਉਹ ਪੂਰੇ ਪੰਜਾਬ ਤੋਂ ਟਰਾਈ ਕਰਕੇ ਸਾਡੇ ਕੋਲੇ ਵਿਜ਼ਿਟ ਕਰ ਸਕਦਾ ਹੈ।
ਪੂਰੇ ਪੰਜਾਬ ਚੋਂ? ਬਾਹਲਾ ਵੱਡਾ ਦਾਅਵਾ ਕਰੀ ਜਾਂਦਾ ਬਾਈ।
ਵੀਰੇ, ਚੈਲੰਜ ਹੈ ਸਾਡਾ ਇਸ ਗੱਲ ਦਾ। ਇਹ ਸਿਰਫ ਜਿਹੜਾ ਸਕੂਟਰੀ ਦਾ ਡਰਾ ਲਾਉਣ ਦਾ ਆਪਣਾ ਮਕਸਦ ਹੈ, ਇਹ ਸਿਰਫ ਆਪਣੀ ਸੇਲ ਨੂੰ ਪ੍ਰਮੋਸ਼ਨ ਕਰਨ ਲਈ ਹੈ। ਇਹਦੇ ਵਿੱਚ ਕੋਈ ਆਪਾਂ ਅਲੱਗ ਤੋਂ ਕੋਈ ਵੈਲਿਊ ਨਹੀਂ ਲੈਣੀ ਔਰ
ਕੀ ਕੀ ਹੁੰਦਾ ਫਿਰ ਆਪਣੇ ਕੋਲੇ ਵੀਰੇ?
ਆਪਣੇ ਕੋਲ ਫਰਿੱਜ, ਵਾਸ਼ਿੰਗ ਮਸ਼ੀਨ, Cooler, LED, AC, geyser,
ਅੱਛਾ ਜੀ।
ਇਹਦੀਆਂ ਸਾਰੀਆਂ ਸਮਾਨ ਦੀਆਂ ਕਿਸ਼ਤਾਂ ਤੁਸੀਂ ਰੋਜ਼ਾਨਾ 30 ਰੁਪਏ, 32 ਰੁਪਏ ਦੀ ਬਣਾ ਦੋਗੇ?
ਹਾਂਜੀ ਵੀਰੇ, ਬਾਕੀ ਸਿਬਲ ਦੇ ਉੱਤੇ ਡਿਪੈਂਡ ਕਰਦਾ ਹੈ। ਜਿਹੜੇ ਮੇਰੇ ਵੀਰ ਦਾ ਸਿਬਲ ਵਧੀਆ ਹੈ ਉਹਨੂੰ।
ਤੇ ਜੇ ਆਪਾਂ ਕਿਸ਼ਤਾਂ ਤੇ ਸਮਾਨ ਲੈਣਾ ਹੋਵੇ, ਉਹਦੇ ਵਾਸਤੇ ਕੀ ਪ੍ਰੋਸੈਸ ਆ ਤੁਹਾਡਾ, ਕੀ ਲੈ ਕੇ ਆਉਣਾ ਪਊ ਮੈਨੂੰ?
ਆਧਾਰ ਕਾਰਡ, ਪੈਨ ਕਾਰਡ ਤੇ ਬੈਂਕ ਦੀ ਕਾਪੀ ਮੇਰਾ ਵੀਰ ਕੋਈ ਵੀ ਆਵੇ, ਲੈ ਕੇ ਆਵੇ। ਤੇ ਉਹਦੇ ਵਿੱਚ ਆਪਾਂ ਤੁਹਾਨੂੰ ਇਹ ਸਮਾਨ ਫਾਈਨਾਂਸ ਕਰਕੇ ਦੇਣਾ। ਫਾਈਨਾਂਸ ਦੀਆਂ ਫੈਸਿਲਿਟੀਆਂ ਨੇ ਆਪਣੇ ਕੋਲੇ।
ਫਿਰ ਇੱਕ ਹੋਰ ਆ ਵੀ ਜਿਵੇਂ ਮੇਰੇ ਪ੍ਰੂਫ ਬਠਿੰਡੇ ਦੇ ਆ, ਤੁਸੀਂ ਲੋਨ ਕਰ ਦੋਗੇ?
ਕੋਈ ਮਰਜ਼ੀ, ਕਿਤੋਂ ਦਾ ਮਰਜ਼ੀ ਆਵੇ, ਪੂਰੇ ਪੰਜਾਬ ਦਾ, ਹਰਿਆਣੇ ਦਾ, ਉਹਨੂੰ ਆਪਾਂ ਖੁੱਲਾ ਚੈਲੰਜ ਆ, ਸਾਰੇ ਪੰਜਾਬ ਹਰਿਆਣੇ ਦੇ ਵਿੱਚ ਆਪਾਂ ਫਾਈਨਾਂਸ ਕਰਕੇ ਦੇਵਾਂਗੇ।
ਸਮਝ ਗਏ। ਤੇ ਆਪਣੀਆਂ LCDਆਂ ਵਗੈਰਾ ਕੀ ਕੰਪਨੀ ਦੀਆਂ ਕਿ ਕਿਵੇਂ, ਕੀ ਗੱਲਬਾਤ?
ਆਪਣੇ ਕੋਲੇ ਵੀਰੇ A to Z brand ਨੇ। ਇਹਦੇ ਵਿੱਚ ਆਪਣੇ ਕੋਲੇ 32 ਇੰਚੀ।